ਚੋਪੜੀਆਂ ਨਾਲੇ ਦੋ ਦੋ ਦੇਵਾਂ, ਚੋਪੜੀਆਂ ਨਾਲੇ ਦੋ ਦੋ ਦੇਵਾਂ, ਗੱਲਾਂ ਕਰੇ ਅਨੋਖੜੀਆਂ ਵੇ ਹੁਣ ਜੇਠ ਵੈਰੀਆ, ਨਿੱਤ ਭਾਲਦਾ ਚੋਪੜੀਆਂ ਵੇ ਹੁਣ ਜੇਠ ਵੈਰੀਆ। ਹੋ ਘਰ ਵਿੱਚ ਕੱਲਾ ਵੀਰ ਕਮਾਊ, ਘਰ ਵਿੱਚ ਕੱਲਾ ਵੀਰ ਕਮਾਊ, ਝਿੜਕੀ ਨਾ ਮਾਂ ਜਾਏ ਨੂੰ ਖੁਸ਼ ਰੱਖਿਆ ਕਰਨੀ, ਤੂੰ ਨਿਆਣਿਆਂ ਦੇ ਤਾਏ ਨੂੰ ਖੁਸ਼ ਰੱਖਿਆ ਕਰਨੀ। ਮੈਨੂੰ ਕੱਲ ਮਕੱਲੀ ਦੇਖ ਮੁੱਛਾਂ ਨੂੰ ਵੱਟ ਚਾੜਦਾ ਰਹਿੰਦਾ, ਦੱਸ ਕੀ ਮਰਜ਼ੀ ਤੇਰੀ ਐ ਨਿੱਕੀਏ ਪਰਜਾਈਏ ਕਹਿੰਦਾ, ਮਰ ਜੂੰ ਤੇਰੇ ਜਵਾਕ ਖਡਾਉਂਦਾ, ਮਰਜ਼ੀ ਕਰਦਾ ਟੋਕੜੀਆਂ ਵੇ ਹੁਣ ਜੇਠ ਵੈਰੀਆ, ਨਿੱਤ ਭਾਲਦਾ ਚੋਪੜੀਆਂ ਵੇ ਹੁਣ ਜੇਠ ਵੈਰੀਆ। ਗੱਲੀਂ ਬਾਤੀਂ ਜੀ ਜੀ ਕਰਕੇ ਚੁੱਕ ਚਿੱਤ ਉਹਦਾ ਖੁਸ਼ ਕਰਦੀ, ਉਹਦਾ ਰਾਂਝਾ ਰਾਜੀ ਹੋ ਜਾਊ ਨੀ ਫੋਕੀ ਹਾਮੀ ਭਰਦੀ। ਸੁਲਾ ਮਾਰ ਕੇ ਪਾਣੀ ਧਾਣੀ ਪੁੱਛਿਆ ਕਰ ਘਰ ਆਏ ਨੂੰ ਖੁਸ਼ ਰੱਖਿਆ ਕਰਨੀ, ਤੂੰ ਨਿਆਣਿਆਂ ਦੇ ਤਾਏ ਨੂੰ ਖੁਸ਼ ਰੱਖਿਆ ਕਰਨੀ। ਕਾਲੀ ਗਾਨੀ ਲੈ ਕੇ ਆਇਆ ਕੱਲ ਮੇਲੇ ਤੋਂ ਜਾ ਕੇ, ਗੋਰੀ ਗਰਦਨ ਦੇ ਵਿੱਚ ਕਹਿੰਦਾ ਦੇਖ ਭਾਬੀਏ ਪਾ ਕੇ, ਵਿੱਚ ਰੁਮਾਲ ਦੇ ਬੰਨੇ ਮਖਾਣੇ ਖਿੱਲਾਂ ਲਿਆਇਆ ਫੋਕੜੀਆਂ ਵੇ ਹੁਣ ਜੇਠ ਵੈਰੀਆ, ਨਿੱਤ ਭਾਲਦਾ ਚੋਪੜੀਆਂ ਵੇ ਹੁਣ ਜੇਠ ਵੈਰੀਆ। ਘਰ ਵਿੱਚ ਗੰਗਾ ਵਗਦੀ ਜੀ ਦੇ ਉਹ ਤੀਰਥ ਕਦ ਜਾਊ, ਖੰਡ ਖੀਰ ਜੀ ਦੇ ਮੂੰਹ ਨੂੰ ਲੱਗ ਗਈ ਉਹ ਦਲੀਆ ਕਦ ਖਾਊ। ਠਰਕੀ ਐ ਚਮਕੀਲੇ ਵਰਗਾ ਗਲੋਂ ਲਾਇਆ ਕਰ ਫਾਹੇ ਨੂੰ ਖੁਸ਼ ਰੱਖਿਆ ਕਰਨੀ, ਤੂੰ ਨਿਆਣਿਆਂ ਦੇ ਤਾਏ ਨੂੰ ਖੁਸ਼ ਰੱਖਿਆ ਕਰਨੀ।